ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ ਉਹਨੂੰ ਉਹਨੂੰ ਵਿਚਾਰੇ ਨੂੰ ਇਹ ਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭ੍ਰੂਣ ਹੱਤਿਆ ਕਰਤੀ ਕਾਂਗਰਸ ਨੇ ਉਹ ਹੁਣ ਬਣ ਤਾਂ ਸਕਦਾ ਨਹੀਂ ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ ਹੋਰ ਕੀ ਕਰੇ ਵਿਚਾਰਾ ਉਹ ਪਾਰਲੀਮੈਂਟ ਚ ਉਥੇ ਵਿਧਾਨ ਸਭਾ ਚ ਉਥੇ ਜਦੋਂ ਬੋਲਦੇ ਨੇ ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ ਮੈਂ ਜਿੰਦਾ ਲੈ ਗਿਆ ਇਤਕੀ ਫਿਰ ਮੈਂ ਕਹਿੰਨੂੰ ਜਿੰਦਾ ਲਾਓ ਇਹਨਾਂ ਨੂੰ ਨਾਲੇ ਸੁਣਨ ਨਾਲੇ ਬੋਲਣ ਇਹ ਐ ਠੀਕ ਹੋਣਗੇ ਹੋਰ ਕੋਈ ਇਚਾਰਾ ਨਹੀਂ ਹੈਗਾ ਗੁਰਦਾਸਪੁਰ ਵਾਲੇ ਕੋਲੋਂ ਤੁਹਾਨੂੰ ਗੱਲ ਦੱਸਣ ਲੱਗਿਆ ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਿਆ ਮੈਂ ਟੋਲ ਪਲਾਜਿਆਂ ਦੀ ਜਦੋਂ ਕਢਾਈ ਲਿਸਟ ਇਹ ਕਿਹੜੇ ਕਿਹੜੇ ਟੋਲ ਪਲਾਜੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ ਕੋਈ 3 ਸਾਲ ਤਹਾਂ ਚੱਲ ਗਿਆ ਕੋਈ 2 ਸਾਲ ਕਹਾਂ ਚੱਲ ਗਿਆ ਕਿਸੇ ਨੂੰ 5 ਸਾਲ ਵਧਾਤਾ ਕਿਸੇ ਦੇ ਇੰਨੇ ਦਿਨ 2 ਤੋਂ 25 ਦਿਨ ਵਧਾਤੇ ਐ ਮੈਂ ਕਹਿਆ ਯਾਰ ਕਿਉਂ ਵਧਾਈ ਜਾਂਦੇ ਨੇ ਇਹ ਇਹਨੂੰ ਬੰਦ ਕਰੋ ਇਹਨਾਂ ਨੂੰ ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ ਸਭ ਤੋਂ ਵੱਧ ਟੋਲ ਪਲਾਜੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ ਚੰਡੀਗੜ੍ਹ ਤੋਂ ਸ਼ਹਿਰਪੁਰ ਨੂੰ ਆਨੇ ਨਾ ਹਰ ਗੋਬਨ ਪਰ ਪੁੱਛਦੀ ਇਤਨਾ ਆਉਣਾ ਜਦੋਂ ਗੁਰਦਾਸਪੁਰ ਸਭ ਤੋਂ ਵੱਡਾ ਟੋਲ ਪਲਾਜ ਨੇ ਗੁਰਦਾਸਪੁਰ ਵੱਲ ਨੂੰ ਕਿਨੇ ਬਣਾਏ ਨੇ ਯਸ ਦੇਖੋ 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 ਪੀ ਡਬਲਯੂ ਡੀ ਮਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ ਉਹ ਤੁਹਾਡੇ ਆਪਣੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ ਸਾਰੇ ਦੇ ਸਾਰੇ ਬੰਦ ਕੀਤੇ ਨੇ ਮੈਂ ਕਿਤੇ ਨੇ ਸਾਰੇ ਉਹ ਦੇਖਿਆਓ ਇਨਾਂ ਤੋਂ ਉਮੀਦ ਕਰੋਗੇ ਇਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਦਰਿਆ ਦੇ ਪਰਲੇ ਪਾਸੋਂ ਸੋਨੇ ਦੇ ਬਿਸਕਟਾਂ ਦਾ ਕੰਮ ਕਰਨ ਵਾਲੇ ਇਹਨਾਂ ਤੋਂ ਉਮੀਦ ਕਰੋਗੇ ਅੱਪਾ ਆਟੇ ਦੇ ਬਿਸਕਟਾ ਵਾਲਿਆਂ ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕਟ ਉਹੀ ਬਹੁਤ ਵਧੀਆ ਲਾਦੇ ਹੁੰਦੇ ਆਪਾਂ ਦਾ ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ ਕਦੇ ਕਿਸੇ ਨੂੰ ਗਾਲਾਂ ਕਦੇ ਕਿਸੇ ਨੂੰ ਗਾਲਾਂ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ ਫਲਾਨਾ ਫਲਾਨਾ ਫਲਾਨੀ ਪਾਰਟੀ ਚ ਕਿਉਂ ਚਲਾ ਗਿਆ ਮੈਂ ਕਿਹਾ ਪਹਿਲਾਂ ਆਪਣੇ ਭਾਈ ਦਾ ਗੱਲ ਕਰ ਲਾ ਉੱਪਰਲੇ ਫਲੋਰ ਤੇ ਝੰਡਾ ਬੀਜਪੀ ਦਾ ਥੱਲੇ ਦੇ ਕਾਂਗਰਸ ਦਾ ਵਿਚਾਲੇ ਪੌੜੀਆਂ ਨੇ ਬਸ ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ ਪਾਰਟੀ ਬਦਲ ਜੂ ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ ਕਿੰਨੀ ਵਾਰੀ ਜਿਤਾਤੇ ਜਿਤਾਵ ਵੀ ਦਿੱਤੇ ਜਾਂਦਾ ਇਹ ਹੋਵੇ ਨਾ ਕੋਈ ਲੰਬਾ ਹੋਵੇ ਚਿਤਾਵ ਹੀ ਦਿੱਤੇ ਰਾਜ ਸਭਾ ਤੱਕ ਪਹੁੰਚਾਤੇ ਲੋਕ ਸਭਾ ਤੱਕ ਪਹੁੰਚਾਤੇ ਵਿਧਾਨ ਸਭਾ ਤੱਕ ਪਹੁੰਚਾਤੇ ਬੱਸ ਕਰੋ ਯਾਰ ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ ਹੁਣ ਸ਼ਹਿਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ ਉਹਦੇ ਵਾਸਤੇ ਮੈਂ ਕਹਾਂ ਤਿੰਨ ਸਾਲ ਆਪਣੀ ਸਰਕਾਰ ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਜੂਗਾ ਸਰਕਾਰ ਤਾਂ ਉਸ ਤੋਂ ਬਾਅਦ ਤਿੰਨ ਸਾਲ ਆਪਣੇ ਕੋਲ ਹੈਗੀ ਐ ਘਟੋ ਘਟ ਘਟੋ ਘਟ ਇਹ ਤਾਂ ਮੈਨੂੰ ਮੈਨੂੰ ਇਹ ਹੋ ਜੂਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤੂਵੇ ਤੇ ਮੋਹਰ ਲਾਈ ਐ ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ ਉਸ ਤੋਂ ਬਾਅਦ ਮੈਂ ਕੰਮ ਨਾ ਕਰਾਂ ਤੁਸੀਂ ਮੈਂ ਤੁਹਾਡੀ ਲੱਤਾਂ ਤੋਂ ਲੰਘ ਜਾਊਗਾ ਤੁਸੀਂ ਮੈਨੂੰ ਨੀਵੇਂ ਤਾਂ ਬਟਾ ਲਿਆ ਲਮਣੇ ਕੋਟੀਪੜਾ ਆਸਾ ਹੈ ਕਿਉਂਕਿ ਕੀ ਕਰੀਏ ਯਾਰ 70 ਸਾਲ ਹੋ ਗਏ 75 ਸਾਲ ਹੋ ਗਏ ਦੇਸ਼ ਨੂੰ ਯਾਦ ਹੋਏ ਨੂੰ ਉੱਥੇ ਖੜਿਆ ਯਾਰ ਹਜੇ ਤੱਕ ਉਹੀ ਫੈਲਾ ਉਹੀ ਉੱਥੇ ਹੁਣ ਬਦਲ ਲੱਗੇ ਆ ਤੇ ਫਿਰ ਉਹ ਉਹੀ ਖੰਭੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਉਹੀ ਫਿਓਜ ਨੇ ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ ਨੀਅਤ ਸਾਫ ਹੋ ਗਈ ਨੀਅਤ ਸਾਫ ਹੋ ਗਈ ਬਸ ਮੈਂ ਪੱਤ ਇਹਨਾਂ ਨੂੰ ਬੁਲਾਇਆ ਅਫਸਰਾਂ ਨੂੰ ਮੈਂ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ 9 ਤੋਂ 5 ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ 2 ਵਜੇ ਹੋਊ ਲੈਟ ਨਾ ਪਹਿਲਾਂ ਸੌ ਸਕਦਾ ਨਾ ਬਾਅਦ ਸੌ ਸਕਦਾ ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ ਖੇਤ ਚ ਬਿਜਲੀ ਦਿਨੇ ਨਹੀਂ ਦੇ ਸਕਦੇ ਕਹਿੰਦੇ ਜੀ ਹੋ ਸਕਦਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ ਮੈਂ ਇੱਕ ਿੱਡੀਕ ਗੱਲ ਆ ਯਾਰ ਮੈਂ ਮੀਟਿੰਗ ਲੈ ਲੰਨਾ ਰਾਤ ਦੇ ਸਾਢੇ 12 ਵਜੇ ਬਿਜਲੀ ਆਉ ਜੀ ਨਾ ਪਹਿਲਾਂ ਸੌ ਸਕਦਾ ਨਾ ਬਾਅਦ ਚ ਸੌ ਸਕਦਾ ਆਉ ਵੀ 2 ਘੰਟੇ ਮੈਂ ਕਹਾਂ ਦਿਨੇ ਬਿਜਲੀ ਦਿਓ ਥੋਲਰ ਵਾਲੀ ਆਪਣੇ ਕੋਲ ਹੈਗੀ ਐ ਉਹਦਾ ਲਾਇਆ ਸਾਹਿਬ ਕਿਤਾਬ ਕੱਢਿਆ ਮੈਂ ਤੁਹਾਨੂੰ ਸੁਣ ਕੇ ਖੁਸ਼ੀ ਤੇ ਹਰਾਨੀ ਹੋਊਗੀ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗੇ ਥੋੜੇ ਜਿਹੀ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗੀਆਂ ਕਣਕਾਂ کئی ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਕੋਈ ਲਾਈਨ ਹੈ ਉਹ ਫਿਰ ਸਪਾਰਕ ਹੋ ਜਾਂਦਾ ਨਾ ਕਣਕਾਂ ਪੱਕੀਆਂ ਪਈਆਂ ਨੇ ਅੱਗ ਲੱਗ ਜਾਂਦੀ ਹੈ کئی ਪਿੰਡਾਂ 'ਚ ਅੱਗ ਲੱਗੀਆਂ ਕੁਦਦੇ ਪਿੰਡ ਅੱਗ ਲੱਗੀ ਇਧਰ ਰਾਮਪੁਰੇ ਫੂਲਕਰੀ ਅੱਗ ਲੱਗੀ ਹੈ ਨਾ ਪਟਿਆਲੇ ਕੋਲੇ ਜੇ ਜਿੰਨੀਆਂ ਅੱਗ ਲੱਗੀਆਂ ਉਹ ਵੀ ਦੇਵਾਂਗੇ ਮੈਨੂੰ ਜਿਵੇਂ ਮੈਨੂੰ ਕਹ ਬੈਲ ਸਾਹਿਬ ਨੇ ਵੀ ਕਹਿ ਦੁਕਾਨਾਂ ਨੂੰ ਵੀ ਅੱਗ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ ਸਾਰਿਆਂ ਦੀ ਸਰਕਾਰ ਪੂਰੀਆਂ ਕਰੂਗੀ ਘਾਟੇ ਪੂਰੇ ਕਰੂਗੀ ਸਰਕਾਰਾਂ ਐਸੇ ਕੰਮ ਵਾਸਤੇ ਹੁੰਦੀਆਂ ਨੇ ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ ਦਿਨੇ ਬਿਜਲੀ ਦਿਨੇ ਤੁਹਾਡੇ ਚੋਂ ਬਹੁਤ ਸਾਰੇ ਆਉਣਗੇ ਐ ਕਣਕ ਤੁਸੀਂ ਰਾਤ ਨੂੰ ਕਦੇ ਖੇਡ ਗਏ ਹੋ ਦਿਨੇ ਬਿਜਲੀ ਆਈ ਨਾ ਆਈ ਨਾ ਫਿਰ ਔਰ ਹੋਰ ਦੇਖੋ ਦਿਨੇ ਬਿਜਲੀ ਜਿਹੜੀ ਆਉਂਦੀ ਹੈ ਉਹ ਸਸਤੀ ਪੈਂਦੀ ਹੈ ਕਿਉਂਕਿ ਸੋਲਰ ਵਾਲੀ ਬਿਜਲੀ ਹੈ ਆਪਣੇ ਕੋਲ ਸੋਲਰ ਵਾਲੀ ਬਿਜਲੀ ਬਹੁਤ ਜ਼ਿਆਦਾ ਹੈ ਰਾਤ ਨੂੰ ਜਿਹੜੀ ਬਿਜਲੀ ਹੈ ਉਹ ਆਪਾਂ ਵੇਚਦੇ ਆਂ ਮੁੰਬਈ ਸ਼ਹਿਰ ਸੁਣਿਆ ਹੋਣਾ ਬੰਬੇ ਸ਼ਹਿਰ ਬੈਂਗਲੌਰ ਪੂਨਾ ਵੱਡੇ ਵੱਡੇ ਸ਼ਹਿਰ ਨੇ ਜਿਹੜੇ ਸਾਊਥ ਦੇ ਰਾਤ ਨੂੰ ਉਹਨਾਂ ਨੂੰ ਆਪਾਂ ਬਿਜਲੀ ਵੇਚਦੇ ਆਂ ਇਸ ਮਹੀਨੇ ਚ ਇਸ ਮਹੀਨੇ ਚ ਸਿਰਫ ਆ ਪਿਛਲੇ ਮਹੀਨੇ ਚ 90 ਕਰੋੜ ਦੀ ਬਿਜਲੀ ਵੇਚੀ ਆ ਪਰ ਰਾਤ ਨੂੰ ਤੇ ਆਪਾਂ ਦਿਨੇ-ਦਿਨੇ ਆਪਣੇ ਕਿਸਾਨਾਂ ਨੂੰ 90 ਕਰੋੜ ਰੁਪਏ ਕਮਾ ਲਿਆ ਬਿਜਲੀ ਬੋਰਡ ਨੇ ਬੰਬੇ ਦੀ ਬਿਜਲੀ ਆਪਣੇ ਕੋਲ ਜਾਂਦੀ ਆ ਰਾਤ ਨੂੰ ਕਿਉਂਕਿ ਆਪਣੇ ਕੋਲੇ ਥਰਮਲ ਪਲਾਂਟ ਹੋ ਗਏ ਤਿੰਨ ਹੋ ਗਏ ਆਪਣੇ ਕੋਲੇ ਹੁਣ ਕੋਇਂਦਵਾਲ ਸਾਹਿਬ ਵਾਲਾ ਵੀ ਖਰੀਦ ਲਿਆ ਆਪਾਂ ਕੋਲੇ ਦੀ ਖਾਨ ਆ ਆਪਣੇ ਕੋਲੇ ਜਿਹੜੀ ਝਾਰਖੰਡ ਚ ਹੈ ਆਪਣੇ ਕੋਲ ਕੋਲਾ ਵੀ ਆਮ ਹੈ ਇਹ ਐਂ ਚੱਲੂ ਪੰਜਾਬ ਮੈਂ ਇੱਕ ਗੱਲੋਂ ਧੰਨਵਾਦ ਕਰਨਾ ਚਾਹੁੰਨਾ ਕਿਸਾਨ ਵੀਰਾਂ ਦਾ ਅੱਜ ਦੇ ਅੰਗਰੇਜ਼ੀ ਦੇ ਅਖਬਾਰਾਂ 'ਚ ਬਹੁਤ ਵੱਡੀ ਖਬਰ ਲੱਗੀ ਐ ਤੁਹਾਨੂੰ ਮੈਂ ਹੁਣ ਦੱਸ ਦੇਣਾ ਚਾਹਣਾ ਮੈਂ ਸਿਰਫ ਬੇਨਤੀ ਕੀਤੀ ਸੀ ਪਿਛਲੇ ਸਾਲ ਕਿ ਪੂਸਾ 44 ਜਿਹੜੀ ਪੂਸਾ 44 ਜਿਹੜੀ ਕਿਸਮ ਐ ਝੋਨੇ ਦੀ ਨਾਂ ਲਾਇਓ ਉਹ 152 ਤੋਂ 55 ਦਿਨ ਲੈਂਦੀ ਐ ਪੱਕਣ 'ਚ ਤੁਸੀਂ ਪੀਆਰ 126 ਪੀਆਰ 127 ਪੀਆ 128 ਪੀ 129 ਪੀ 130 ਲਾ ਲਓ ਉਹ 92 ਦਿਨ ਲੈਂਦੀ ਐ ਜਾਨੀ ਕੋ 60 ਦਿਨ ਘੱਟ ਦੋ ਮਹੀਨੇ ਦੋ ਮਹੀਨੇ ਘੱਟ ਦਾ ਮਤਲਬ ਹੋ ਗਿਆ ਦੋ ਮਹੀਨੇ ਥੱਲੋਂ ਪਾਣੀ ਨਹੀਂ ਕੱਢਿਆ ਧਰਤੀ ਚੋਂ ਦੋ ਮਹੀਨੇ ਬਿਜਲੀ ਦੀ ਬਚਤ ਹੋ ਗਈ ਤੇ ਤੁਹਾਨੂੰ ਪਤਾ ਹੈ ਅੱਜ ਦੇ ਅਖਬਾਰ 'ਚ ਲਿਖਿਆ ਹੋਇਆ ਹੈ ਟਾਈਮਜ਼ ਆਫ ਇੰਡੀਆ ਅਖਬਾਰ ਹੈ ਬਹੁਤ ਵੱਡਾ ਅੱਜ ਦੇ ਅਖਬਾਰ 'ਚ ਲਿਖਿਆ ਕਿ ਭਗਵੰਤ ਮਾਨ ਦੀ ਇੱਕ ਸਲਾਹ ਨਾਲ 33% ਲੋਕਾਂ ਨੇ ਪੂਸਾ 44 ਦੀ ਬਜਾਏ ਪੀਆਰ 126 ਲਾ ਲਈ 477 ਕਰੋੜ ਰੁਪਇਆ ਬਿਜਲੀ ਬੋਰਡ ਦਾ ਬਚ ਗਿਆ 500 ਬਿਲੀਅਨ ਕਯੂਬਿਕ ਵਾਟਰ 500 ਬਿਲੀਅਨ ਮਤਲਬ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਥੱਲੇ ਕਿਉਂਕਿ 2 ਮਹੀਨੇ ਆਪਾਂ ਪਾਣੀ ਫਿਰ ਕੱਢਿਆ ਨਹੀਂ ਜੇ 33% ਨਾਲ ਇੰਨਾ ਹੋ ਸਕਦਾ ਜੇ ਆਪਾਂ ਉਹ ਨਾ ਹੀ ਲਈਏ ਯਾਰ ਆਪਣੇ ਕੋਲ ਹੋਰ ਹੈਗੀਆਂ ਨੇ ਵੈਰਾਈਟੀਆਂ ਪੀਯੂ ਨੇ ਕੱਢੀਆਂ ਨੇ ਤੇ ਆਪਾਂ ਦਾ ਆਪਾਂ ਦਾ ਪਾਣੀ ਦਾ ਇਹ ਪੱਧਰ ਜਿਹੜਾ 2 ਸਾਲ ਚ ਹੈ ਤਾਂ ਆ ਜਾਊਗਾ ਦੇਖੋ ਤੁਸੀਂ ਆਪਣੇ ਨਲਕੇ ਚੱਲਦੇ ਆਪਣੇ ਪੁਰਾਣੇ ਨਲਕੇ ਜਿਹੜੇ ਖੜ ਗਏ ਚੱਲਦੇ ਦੇਖੋ ਤੁਸੀਂ ਥੋੜਾ ਜਿਹਾ ਧਿਆਨ ਦੇ ਲਈ ਆਪਾਂ ਬਸ ਮੈਂ ਮੈਂ ਪਵੰਦੀ ਨਹੀਂ ਲਾਉਣੀ ਚਾਹੁੰਦਾ ਕਾਨੂੰਨ ਰਾਹੀਂ ਵੀ ਇਹਨੂੰ ਬੀਜੋ ਨਾ ਮੈਂ ਤੁਹਾਨੂੰ ਕਹਿਣਾ ਹੀ ਚਾਹੁੰਦਾ ਜਦੋਂ ਐਂ ਮੰਨ ਲੈਣੇ ਹੋ ਪਰ ਮੈਨੂੰ ਮੈਨੂੰ ਕੋਈ ਕਾਨੂੰਨ ਪਾਉਣ ਦੀ ਕੀ ਲੋੜ ਜੇ ਮੇਰੀ ਗੱਲ ਐਂ ਮੰਨ ਲੈਣਾ ਤੁਸੀਂ ਮੈਂ ਕਿਹੜਾ ਕੋਈ ਹਿੱਸਾ ਪਾਇਆ PR 126 ਵਾਲਿਆਂ ਨਾਲ ਵੀ ਥੋੜੀ ਬਿਜਵਾ ਦੂੰਗਾ ਮੈਂ ਤਾਂ ਇਹ ਕਹਿਣਾ ਧਰਤੀ ਦਾ ਪਾਣੀ ਵੀ ਵੱਜ ਜਾਊਗਾ ਉਹਦਾ ਝਾੜ ਵੀ ਉਹਨਾਂ ਹੀ ਐ ਐਫਸੀਆਈ ਲੈਂਦੀ ਵੀ ਐ ਦਾਣਾ ਦਾਣਾ ਚੱਕਿਆ ਜਾਂਦਾ ਇਹ ਐ ਚੱਲੂਗੀ ਸਰਕਾਰ ਤੁਹਾਨੂੰ ਪੁੱਛ ਪੁੱਛ ਕੇ ਪਹਿਲਾਂ ਕਦੇ ਕਿਸੇ ਨੇ ਐਹਜਾ ਕੁਝ ਪੁੱਛਿਆ ਦੱਸਿਆ ਤੁਹਾਨੂੰ ਪਤਾ ਹੀ ਨਹੀਂ ਸੀ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਕੀ ਹੁੰਦਾ ਉਹ ਮੈਂ ਬਿਜਲੀ ਵਾਲਿਆਂ ਨੂੰ ਕਿਹਾ ਮੈਂ ਕਿਹਾ 8 ਘੰਟਿਆਂ ਦਾ ਕਿੱਥੋਂ ਰੂਲ ਬਣਾਤਾ ਵੀ ਤੁਸੀਂ ਵੀ 8 ਘੰਟਿਆਂ ਚ ਬਿਜਲੀ ਠੀਕ ਹੋਏ ਮੈਂ ਪਾਣੀ ਲੱਗ ਜਾਂਦਾ ਉਹ ਵੀ 8 ਘੰਟੇ ਟੁੱਟਵੇਂ ਦਿੰਨੇ ਹੋ ਤੁਸੀਂ 2 ਘੰਟੇ फिर दो घंटे ना ब्रेक फेर फिर दो घंटे फिर फिर एक घंटा कट लिया फिर फिर दो घंटे चली कहने जी सेक्टरी पे मीटिंग हुई थी उसमें फैसला किया गया था अच्छा मैं क्या, किस लेवल पे मीटिंग हुई थी सेक्टरी लेवल पे मैंने कहा नक्का लेवल पे मीटिंग हुई है कभी कहते ये क्या होता है नाका मैं कह, नाका नहीं नक्का नक्का लेवल पे मीटिंग हुई है कभी कहते ना ਮੈਂ ਨਾ ਅਗਲੀ ਮੀਟਿੰਗ ਨਕਾ ਲੈਵਲ ਤੇ ਕਰਾਂਗੇ ਕਹਿੰਦੇ ਕਹਾਂ ਹੁੰਦਾ ਸਰ ਇਹ ਮੈਂ ਕਿਹਾਹੀ ਤਾਂ ਪੰਗਾ ਹੈ ਮੈਂ ਕਿਹਾ ਨਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਜਾਂਦਾ ਪਾਣੀ ਉੱਥੇ ਬੈ ਕੇ ਤੁਹਾਨੂੰ ਮੈਂ ਪੁੱਛੂੰਗਾ 8 ਘੰਟਿਆਂ ਵਿੱਚ ਹੋ ਜਾਊਗਾ ਕੰਮ ਉਹ ਵੀ 2-2 ਘੰਟੇ ਟੁੱਟ ਵਿੱਚ ਮੈਂ ਕਿਹਾ ਤੁਸੀਂ 11-12 ਘੰਟੇ ਬਿਜਲੀ ਲਗਾਤਾਰ ਦਿਓ ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਆਪਣੀਆਂ ਬੱਟਾਂ ਤੋੜ ਲੇ ਉਹ ਕਿ ਬਿਜਲੀ ਹੈਗੀ ਆ ਪਾਣੀ ਲਈ ਜਾਊਂਗਾ ਮੈਂ ਉਹ ਬੱਟਾਂ ਤਾਂ ਉਹਨੂੰ ਪੁੱਛਣੀਆਂ ਪੈਣਗੀਆਂ ਉਹ ਬੰਦ ਕਰਕੇ ਜਾਊਗਾ ਮੋਟਰ ਫਿਰ ਉਹ ਕਰੇ ਜਾਊਗਾ ਅਗਲੇ ਦਿਨ ਫੇਰ 12 ਘੰਟੇ ਦੇ ਦੋ ਫਿਰ ਉਹ ਬੰਦ ਕਰਕੇ ਜਾਊਗਾ ਤੁਸੀਂ ਦੇਖ ਲਿਓ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ ਤੇ ਤੁਸੀਂ ਕੀਤਾ ਨਾ ਇਹ ਤਜਰਬਾ ਬੰਦ ਕਰਕੇ ਘਰੇ ਆਉਣੇ ਨਾ ਹਾਂ ਕਿਉਂਕਿ ਮੈਂ ਉੱਥੋਂ ਆਇਆ ਜੀ ਮੈਂ ਨੱਕਿਆਂ ਚੋਂ ਆਇਆ ਨਾ ਆਹੀ ਫਰਕ ਹੈ ਨਾ ਮੈਂ ਨੱਕਿਆਂ ਦਾ ਪੋਤਾ ਹਾਂ ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ ਆਹੀ ਤਾਂ ਫਰਕ ਹੈ ਬਸ ਉਹਨਾਂ ਨੂੰ ਕੀ ਪਤਾ ਹੋਣਾ ਸੁਖਵੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ ਉਹ ਕੀ ਉਹਦੀ ਕਰੜੀ ਦਨ ਹਰ ਸਿਮਰਤ ਕੌਰ ਉਹ ਚਨੀ ਹੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ ਉੱਤੇ ਹੜ੍ਹ ਆ ਗਏ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ ਮੈਨੂੰ ਮੁਆਵਜ਼ਾ ਦਿਓ ਉਹ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ ਉਨੇ ਜਥੇਦਾਰ ਨੂੰ ਪੁੱਛ ਲਿਆ ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕਿਤੇ ਵਿਕ ਜੰਨੀਆਂ ਨੇ ਉਹ ਸਰਪੰਚ ਜਥੇਦਾਰ ਸੋ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜੰਨੀਆਂ ਨੇ ਕਿੰਟਲ ਲਾਲ ਵਿਕ ਜੰਨੀਆਂ 7-8000 ਰੁਪਏ ਕਹਿੰਦੀ ਫਿਰ ਕਮਲੇ ਤੁਸੀਂ ਹਰੀਆਂ ਕਿਉਂ ਬੀਜਦੇ ਤੁਸੀਂ ਤੇ ਲਾਲ ਹੀ ਬੀਜਿਆ ਕਰੋ ਅੱਲਾ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਲਾਲ ਹੁੰਦੀਆਂ ਨੇ ਪਤਾ ਹੀ ਨਹੀਂ ਗੰਨੇ ਵਾਲੇ ਚਲੇ ਗਏ ਸੁਖਵੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ ਕਹਿੰਦੇ ਹਾਂ ਗਲਤ ਹੋ ਰਿਹਾ ਹੈ ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦੇ ਕਿਵੇਂ ਕਹਿੰਦਾ ਦੇਖ ਲਓ ਗੁੜਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ ਫਿਰ ਐਂ ਦੱਬਣਾ ਹੈ ਉਹ ਉਦੋਂ ਆ ਕੇ ਕਹਿੰਦੇ ਛੱਡੋ ਪਰੇ ਜਿਹਨੂੰ ਮੁੱਡੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਆਪਾਂ ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ ਆ ਪਹਾੜਾਂ ਵਾਲੇ ਸਕੂਲਾਂ 'ਚ ਪੜੇ ਨੇ ਉੱਥੇ ਪੰਜਾਬੀ ਹੈ ਨਹੀਂ ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹੇਗਾ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਦਲ ਸਾਹਿਬ ਬੱਲ ਸਾਹ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ ਓਏ ਮੈਂ ਪਿਤਾ ਹੀ ਆ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਬਾਹਰ ਸਭਣਾ ਲਾਂਗੇ ਹੁਣ ਆਪਾਂ। ਜਿੰਦਾਬਾਦ। ਜਿੰਦਾਬਾਦ। ਵੀ ਨਾ ਇਹਨਾਂ ਨੂੰ ਕੀ ਪਤਾ ਹੁਣ ਕਹਿੰਦੇ ਪੰਜਾਬ ਬਚਾਓ ਕੱਢ ਲਈ ਜਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ ਥੋੜੇ ਤੋਂ ਤਾਂ ਬਚਾ ਕੇ ਹਟਿਆ ਜੇ ਹੁਣੀ। ਹਜੇ ਹੁਣੀ ਤਾਂ ਬਚਾਇਆ ਥੋਤੋਂ। ਪੰਜਾਬ ਬਚਾਓ ਦੱਸੋ। ਕੁਝ ਵੀ ਕਹਿ ਦਿੰਦੇ ਆ ਕਿਸੇ ਨੂੰ ਟਿਕਟਾ ਨਹੀਂ ਲੈਂਦਾ ਕੋਈ ਅਕਾਲੀ ਦਲ ਦੀ ਹਾਲਤ ਦੇਖ ਲਓ ਟਿਕਟਾ ਨਹੀਂ ਲੈ ਰਿਹਾ ਕੋਈ ਮੇਰੇ ਦੋਸਤ ਦਾ ਫੋਨ ਆਇਆ ਕਹਿੰਦਾ ਸਾਡੇ ਪਿੰਡ ਦਾ ਕਿ ਜਥੇਦਾਰ ਆ ਬਾਈ ਅਕਾਲੀਆਂ ਦਾ ਵੱਡਾ ਨਾਮ ਹੈ ਕਹਿੰਦਾ ਉਹਦਾ ਮੈਂ ਕਿਹਾ ਅੱਛਾ ਕਹਿੰਦਾ ਰੋਜ਼ ਸਵੇਰੇ ਅਰਦਾਸ ਕਰ ਜਾਂਦਾ ਗੁਰਦੁਆਰਾ ਸਾਹਿਬ ਦੀ ਟਿਕਟ ਵਾਸਤੇ ਮੈਂ ਕਿਹਾ ਮਿਲੂਗੀ ਕਹਿੰਦਾ ਨਹੀਂ ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜਾ ਕਿਤੇ ਲੋਕਾਂ ਦੇ ਸਾਹਮਣੇ ਕਿਵੇਂ ਕਰਾਂਗੇ ਲੋਕਾਂ ਮੂਰੇ ਕਿਹੜੀ ਮੂੰਹ ਨਾ ਜਾਵਾਂਗੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਗੇ ਆ ਹਾਲਤ ਹੋਈ ਪਈ ਐ ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ ਜਿਹੜੀਆਂ ਥੱਲੇ ਤਖਤ ਦੇ ਥੱਲੇ ਗੇਟ ਦੇ ਥੱਲੇ ਬਿਲਣਾਂੀਆਂ ਰਹਿ ਜਾਂਦੀਆਂ ਨੇ ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ-ਕੁਪੜਾ ਪਸਾਰ ਰੱਖਿਆ ਕਿਤੇ ਥੱਲੋਂ ਦੀਆਂ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ ਟਿਕਟਾਂ ਨੀ ਪੂਰੀਆਂ ਹੋ ਰਹੀਆਂ ਆ ਹਾਲਤ ਹੋ ਗਈ ਐ ਇਹਦਾ ਤੁਸੀਂ ਹਾਂ ਸਾਨੂੰ ਜਿਹੜਾ ਪਿਆਰ ਦੇ ਜਾਂ ਨਾ ਅਸੀਂ ਕਿਸਮਤ ਵਾਲਿਆਂ ਕੋਈ ਪੁਰਾਣੇ ਜਨਮਾਂ ਦੇ ਕੋਈ ਪੁੰਨੀ ਸਾਹਮਣੇ ਨੇ ਜਿਹੜਾ ਇੱਥੇ ਬੈਠੇ ਹੋ ਗੱਡੀ ਮੇਰੀ ਫੁੱਲਾਂ ਨਾਲ ਭਰ ਦਿੰਦੇ ਨੇ ਰੋਜ਼ ਮੈਨੂੰ 2-3 ਪਟੌੜ ਪੰਪਾਂ ਤੇ ਖੜ ਕੇ ਪਹਿਲਾਂ ਫੁੱਲ ਕੱਢ ਕੇ ਆਪਦੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਐ ਆ ਆ ਆ ਕਿੱਥੇ ਪਿਆਰ ਮਿਲਦਾ ਜੀ ਕਿੱਥੇ ਕਿਤੇ ਪੁਰਾਣੇ ਜਨਮਾਂ ਦੇ ਪੁੰਨੀ ਨੇ ਇੱਕ ਪਾਸੇ ਤਾਂ ਆ ਪਿਆਰ ਐ ਮੈਂ ਵੀ ਸੋਚਦਾ ਉਹਨਾਂ ਭਗਵੰਤ ਮਾਨਾ ਆ ਦਿਲ ਜਿਲਿੰਦਰ ਦਿਆਲਪੁਰੀ ਮੁੰਡਾ ਬੈਠਾ ਇਕੱਠੇ ਦੂਰਦਰਸ਼ਨ ਤੇ ਅਸੀਂ ਕੰਮ ਕਰਦੇ ਰਹੇ ਹਾਂ ਹੈ ਇਹ ਕਲਾਕਾਰ ਨੇ ਭਈ ਆਪਣਾ ਆਪਣੀ ਰੋਜੀ ਕਿਰਤ ਕਮਾਈ ਕਰਕੇ ਖਾਂਦੇ ਨੇ ਤਾੜੀਆਂ ਮਾਰੋ ਮੁੰਡੇ ਵਾਸਤੇ ਹੈਨਾ ਅਸੀਂ ਦੂਰਦਰਸ਼ਨ ਤੇ ਇਕੱਠੇ ਪ੍ਰੋਗਰਾਮਾਂ ਚ ਗਾਉਂਦੇ ਰਹੇ ਆਂ ਕਈ ਉਹ ਮੈਂ ਵੀ ਸੋਚਦਾ ਹੁੰਨਾ ਭਗਵਾਨ ਤਮਾਨਾ ਕਿੱਥੋਂ ਆ ਗਿਆ ਕਿੱਥੇ ਤੱਕ ਪਹੁੰਚਾਤਾ ਲੋਕਾਂ ਨੇ ਔਰ ਕਿੰਨਾ ਪਿਆਰ ਪੱਗ ਦੇ ਵਿੱਚੋਂ ਅੱਧਾ ਕਿਲੋ ਫੁੱਲ ਨਿਕਲਦੇ ਨੇ ਸ਼ਾਮ ਨੂੰ ਪੱਗ 'ਚੋਂ ਜਦੋਂ ਜਾਂਨਾ ਮੈਂ ਮੇਰੇ ਇੱਕ ਬਸਤਾ ਪਿਆਰਾ ਹੈ ਮਾਮਾ ਸਿਰ ਪਲੋਸ ਦੀਆਂ ਨੇ ਬਾਪੂ ਆਸ਼ੀਰਵਾਦ ਦਿੰਦੇ ਨੇ ਨੌਜਵਾਨ ਮੁੰਡੇ ਮੋਡੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਪਾਸਤਾ ਪਿਆਰ ਹੈ ਇੱਕ ਪਾਸਿਆ ਕਾਲੀ ਕਾਂਗਰਸੀ ਹੈ ਇਹਨਾਂ ਨਾਲ ਇੱਕ ਵਾਰੀ ਹੱਥ ਮਲਾ ਕੇ ਬਾਅਦ ਉਂਗਲੀਆਂ ਗੈਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕਦੀ ਹੋਏ ਆ ਹਾਲਤ ਇਹਨਾਂ ਦੀ ਕੀ ਕਰੀਏ ਹੁਣ ਦੱਸੋ ਆ ਤਾਂ ਗੱਲ ਸਹੀ ਹੈ ਨਾ ਬਹੁਤ ਹੋ ਗਿਆ ਯਾਰ ਕਿੰਨਾ ਕ ਖਾ ਲੋਂਗੇ ਤੁਸੀਂ ਪੰਜਾਬ ਨਾਲ ਲੈ ਜਾਓਗੇ ਉਹ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕੋਈ ਚਿੱਠੀ ਲਿਖਾਈ ਫਿਰ ਦਊ ਧਰਮਰਾਜ ਤੋਂ ਵੀ ਤੁਹਾਡੇ ਪੈਸੇ ਨਾਲ ਆ ਜਾਣਗੇ ਕਿਉਂ ਗਰੀਬਾਂ ਨੂੰ ਲੁੱਟੀ ਜਾਂਦੇ ਹੋ ਕਿਉਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗਾਂ ਖੋਹੀ ਜਾਂਦੇ ਹੋ ਕਿਉਂ ਮਾਵਾਂ ਦੇ ਪੁੱਤ ਉਹਨਾਂ ਨੂੰ ਗਲਤ ਰਾਹ ਤੇ ਪਾਈ ਜਾਂਦੇ ਹੋ ਬੁਰੀਆਂ ਸੰਗਤਾਂ 'ਚ ਪਾਈ ਜਾਂਦੇ ਹੋ ਹਾਂ ਗਰੀਬ ਦੀ ਹੱਥ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਸਿੱਧਾ ਰਾਹ ਹੈ ਜੀ ਕੋਈ ਬਾਈਪਾਸ ਨਹੀਂ ਹੈਗਾ ਸਿੱਧਾ ਜਾਂਦਾ ਉੱਥੇ ਇਹਨਾਂ ਨੇ ਬਾਦ ਦੁਆਵੇਂ ਲਈਆਂ ਨੇ ਹੁਣ ਹੁਣ ਫੇਰੀ ਜਾਣ ਜੋ ਮਰਜ਼ੀ ਕਰਦੇ ਭਾਂਡੇ ਮਾਂ ਸੇਵਾ ਕਰ ਲੈਣ ਜੁੱਤੀਆਂ ਦੀ ਸੇਵਾ ਕਰ ਲੈਣ ਲੋਕ ਮਾਫ਼ ਨਹੀਂ ਕਰਦੇ ਜੀ ਹੁਣ ਲੋਕਾਂ ਨੇ ਦੇਖ ਲਿਆ ਤੁਹਾਨੂੰ ਬਹੁਤ ਧੰਨਵਾਦ ਤੁਹਾਡਾ ਹੁਣ ਸਾਡਾ ਆਪਦਾ ਮੁੰਡਾ ਆ ਗਿਆ ਬਸ ਇਹਨਾਂ ਨੂੰ ਇਹੀ ਦੁੱਖ ਹੈ ਇਹਨੂੰ ਇਹ ਦੁੱਖ ਨਹੀਂ ਹੈਗਾ ਕਿ ਅਸੀਂ ਹਾਰ ਗਏ ਇਹਨਾਂ ਨੂੰ ਇਹ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਮੰਤਰੀ ਤੇ ਐਮਐਲਏ ਕਿਉਂ ਬਣ ਗਿਆ ਸ਼ਹਿਰੀ ਕਲਤੀ ਵਰਗੇ ਇੱਥੇ ਤਾਂ ਅਸੀਂ ਬਣਦੇ ਹੁੰਨੇ ਆ